ਚਲਿਏ।
ਚਲੋ।
ਲਓ ਜੀ, ਅਸੀਂ ਹੁਣ ਪਾਰਕਿੰਗ 'ਚ ਪਹੁੰਚ ਚੁੱਕੇ ਹਾਂ ਜੀ, ਅਲਾਂਟੇ ਕੀ ਪਾਰਕਿੰਗ। ਨੀਚੇ ਭਾਜੀ, ਉੱਪਰ ਨਹੀਂ ਲਾ ਸਕਦੇ ਹੈਂ?
ਫਿਰ ਉਧਰ ਜੀ।
ਹੈਂ, ਕੋਈ ਗੱਲ ਨਹੀਂ, ਲਿਫਟ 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 ਹੋਏਗੀ।
ਫਿਰ ਉਧਰ ਉਹ ਲਿਫਟ ਹੋਏਗੀ।
ਲਓ ਜੀ, ਹੁਣ ਅਸੀਂ ਜਿਹੜੀ ਗੱਡੀ ਹੈ ਲਾਵਾਂਗੇ ਪਾਰਕਿੰਗ ਦੇ ਵਿੱਚ, ਉਸ ਤੋਂ ਬਾਅਦ ਮਾਲ ਘੁੰਮਾਂਗੇ। ਅਲਾਂਟੇ ਮਾਲ ਆਏ ਆ ਜੀ, ਅੱਜ ਬਰਥਡੇ ਹੈ ਮੇਰੇ ਪੁੱਤ ਦਾ, ਯੁੱਧਵੀਰ ਸਿੰਘ ਦਾ, ਤੇ ਸਾਡਾ ਛੋਟਾ ਤੇ ਸਾਡਾ ਛੋਟਾ ਸਿੰਘ ਕੋਹਿਨੂਰ ਸਿੰਘ ਵੀ ਪਹੁੰਚਿਆ ਵਾ। ਇਧਰ ਆ ਤੂੰ, ਇਹ ਖਾਲੀ। ਚਲੋ ਉਤਰੋ। ਲੋ ਜੀ, ਸਾਡੇ ਯੁੱਧੂ ਯੁੱਧੂ ਦੇ ਖੈਰ ਸਾਡੇ ਕੋਹਿਨੂਰ ਦਾ ਹੋ ਗਿਆ ਹੈ ਆਸਣ ਤਿਆਰ ਤੇ ਅਸੀਂ ਹੁਣ ਜਾ ਰਹੇ ਹਾਂ ਅਲਾਂਟੇ ਮਾਲ।
ਕੋਈ ਨਹੀਂ।
ਹਾਂਜੀ, ਅਹ ਦੇਖੋ ਉਹ ਕਿੱਥੇ ਆ ਭਈਆ, ਕਿਧਰ? ਹੈਲੋ, ਆਵਾਜ਼ ਆ ਰਹੀ ਜੀ? ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਹਾਂ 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 ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ Kuldeep Singh N K G G ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਤੇ ਅੱਜ ਅਸੀਂ ਆਏ ਜੀ ਅਲੰਟੇ ਮੋਲ। ਮੇਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ, ਮੇਰੇ ਯੁੱਧਵੀਰ ਸਿੰਘ ਦਾ ਅੱਜ ਜਨਮ ਦਿਨ ਆ, ਬਰਥਡੇ ਆ। ਤੇ ਬਰਥਡੇ ਆ ਤੇ ਜਿੱਥੇ ਆਣਾ ਸੀ ਸਿੱਧਾ ਉੱਥੇ ਹੀ ਪਹੁੰਚੇ ਆ। ਹੈ ਬਈ, ਦੋ ਮਿੰਟ ਦਿਖਾਉਂਦੇ ਆ ਜੀ ਆਪ ਜੀ ਨੂੰ। ਬੱਚਿਆਂ ਵਾਲੇ ਵੱਲ ਜਾਵਾਂਗੇ। ਲੋ ਜੀ, ਯੁੱਧਵੀਰ ਸਿੰਘ ਕਹਿੰਦਾ ਸੀ ਵੀ ਗੇਮਾਂ ਖੇਡਣੀਆਂ ਮੈਂ, ਤੇ ਗੇਮਸ ਫਲੋਰ ਥਰਡ ਤੇ ਆ, ਥਰਡ ਤੇ ਅਸੀਂ ਪਹੁੰਚ ਚੁੱਕੇ ਆ ਤੇ ਮੇਰਾ ਕੋਹਿਨੂਰ ਸਿੰਘ ਸਾਡੇ ਨਾਲ ਆ। ਉਹੀ ਹੈ ਬੇਬੀ, ਉਹੀ ਹੈ। ਲੋ ਜੀ, ਹੁਣ ਅਸੀਂ ਪਹੁੰਚ ਗਏ ਆ ਆ ਬੱਚਾ ਪਾਰਟੀ ਦਾ ਇਹ ਸਮਾਨ ਹੈ ਤੇ ਖੇਡਣ ਦਾ। ਕੋਹਿਨੂਰ, ਤੁਸੀਂ ਕੀ ਲਓਗੇ? ਹੈ ਬਾਬੂ? ਬਾਬੂ ਆਹੋ, ਮੰਮਾ ਚਾਹੀਦੀ ਇਹਨੂੰ ਤਾਂ।
ਕੋਈ ਨੂੰ ਵਾਸਤੇ ਮੈਂ ਲਵਾਂਗਾ।
ਇਹ ਆਪਣਾ ਹੋ ਜਾਂਦਾ ਜੇ ਆਪਾਂ ਲੈਣੇ ਤੇ ਹੈ।
ਹਾਂ।
ਓਕੇ, ਲਵਾਂਗੇ, ਆ ਜਾ। ਲੋ ਜੀ, ਅੱਜ ਪੂਰਾ ਵਧੀਆ ਵਲੌਗ ਹੋਣ ਵਾਲਾ ਵਾ ਬੱਚਿਆਂ ਵਾਸਤੇ। ਤੇ ਅੱਜ ਮੇਰੇ ਪੁੱਤ ਦਾ ਜਨਮ ਦਿਨ ਆ, ਬਰਥਡੇ ਆ, ਤੇ ਅੱਜ ਇਹਨੂੰ ਛੂਟ ਹੈ ਵੀ ਇਹ ਜੋ ਕੁਛ ਮਰਜ਼ੀ ਲੈ ਸਕਦਾ ਹੈ। ਤੇ ਅੱਜ ਆਪਾਂ ਵਧੀਆ ਤਰ੍ਹਾਂ ਪੂਰਾ ਇੰਜੋਏ ਕਰਾਂਗੇ। ਦੇਖਦੇ ਹਾਂ ਪਾਸ ਕਿੱਥੋਂ ਬਣਦਾ। ਇਹ ਬਣੇਗਾ ਪਾਸ ਕਿਤਨੇ ਦਾ? ਲੋ ਜੀ, ਇੱਥੇ ਟਿਕਟ ਬਣਦੀ ਹੈ ਤੇ ਆਹ ਕਾਰਡ ਮਿਲਦਾ ਵਾ ਆਪਾਂ ਨੂੰ। ਇਹ ਕਾਰਡ ਮਿਲ ਚੁੱਕਿਆ ਵਾ, ਬਾਈ ਸੌ ਰੁਪਏ ਦਾ ਹੋਇਆ ਇਹ। ਤੇ ਇਹਦੇ ਵਿੱਚ ਕਹਿੰਦੇ ਵੀ ਜਿੰਨੇ ਤੁਸੀਂ ਝੂਲੇ ਲਓਗੇ ਤੇ ਬਾਕੀ ਜਿਹੜਾ ਬਚ ਜੂਗਾ ਉਹ ਛੇ ਮਹੀਨੇ ਵਾਸਤੇ ਵੈਲਿਡ ਆ, ਰਿਫੰਡੇਬਲ ਨਹੀਂ ਹੈਗਾ, ਪਰ ਛੇ ਮਹੀਨੇ ਵਾਸਤੇ ਵੈਲਿਡ ਆ। ਜਦੋਂ ਮਰਜ਼ੀ ਆ ਕੇ ਆਪਾਂ ਇੱਥੇ ਆ ਕੇ ਕੋਈ ਵੀ ਰਾਈਡਸ ਲੈ ਸਕਦੇ ਆ।
ਇਹ ਲੈਣਾ।
ਓਕੇ, ਤੇ ਅੰਮਾ ਫੜੋ, ਮੈਨੂੰ ਲੱਗਦਾ ਦੱਬ ਕੇ ਮਾਰ, ਤੇਜ਼ ਵੀ ਹੋਣਗੇ। ਗੇਮ ਹੈ ਬਸ। ਲੱਭ ਰਿਹਾ ਵੇਖੋ ਜੀ, ਇਹ ਕੰਮੇ ਲਾਤਾ ਮੈਂ, ਹੁਣ ਆਹੀ ਅਗਲੇ ਪਾਸੇ ਜਾ ਰਹੇ ਆ।
ਲੋ ਜੀ, ਹੁਣ ਕਾਰ ਚਲਾ ਰਿਹਾ ਯੁੱਧਵੀਰ, ਦੇਖੋ। ਯੈਲੋ ਯੈਲੋ यही लेनी है।
पीछे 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 फोटो आएगी, फोटो
और फिर पैर नहीं पहुंच रहा उसका वहां पे।
फोटो के लिए बस। अब आगे हो जाओ,
अच्छा अच्छा अच्छा, हो जाके बेटे, एक्सीलेटर दब।
एक्सीलेटर दबाओ वहां पे, स्टार्ट होगी, ठीक है।
चल भाई, बोल, चल चल चल, खींच के चल, ओए बाहर चल, बाहर चल। हाँ हाँ, सीधा रख हैंडल, बस बस ते
दबा के रखो पैर से।
शाबाश शाबाश शाबाश, ਜਾਣ ਦੇ ਗੱਡੀ। ਲੋ ਜੀ, ਹਾਂਜੀ, ਮਜ਼ਾ ਆ ਰਿਹਾ, ਮਜ਼ਾ ਆ ਰਿਹਾ ਤੁਹਾਨੂੰ? ਜਿਹਦਾ ਬਰਥਡੇ ਹੈ ਜੀ, ਬਰਥਡੇ ਗਿਫਟ ਆਪਾਂ ਘੁਮਾਉਣ ਵਾਸਤੇ ਆਏ ਹਾਂ। ਲੋ ਜੀ, ਗੱਡੀ ਚਲਾ ਕੇ ਦਿਖਾ ਰਿਹਾ ਤੁਹਾਨੂੰ। ਆਹਾ ਹਾ, ਤੇ ਬਸ ਓ ਜਾ ਓਏ, ਓ ਵੱਟ ਕੇ ਮਾਰ ਜਰਾ, ਦੱਬ ਕੇ ਪਿੱਛੋਂ ਲਿਆ। ਮੈਨੂੰ ਤਾਂ ਇੱਕ ਵਾਰੀ ਹੋਏਗਾ, ਇੱਕ ਵਾਰੀ ਹੋਊਗਾ। ਲੋ ਜੀ, ਆ ਲੋ ਜੀ। ਯੁੱਧੂ ਕਾਕੂ, ਉਹ ਦੇਖ ਮੰਮਾ ਰੋਲਰ ਕੋਸਟਰ ਤੇ ਜਾ ਰਹੇ ਆ। ਰੋਲਰ ਕੋਸਟਰ ਹੈ ਜੀ, ਇਹ ਅੱਖਾਂ ਤੇ ਉਹ ਲਾ ਦਿੰਦੇ ਆ ਤੇ ਜਿਵੇਂ ਭਰਮ ਦੇ ਵਿੱਚ। ਹੁਣ ਦੇਖਦੇ ਆ ਕੀ ਐਕਸਪੀਰੀਅੰਸ ਰਹੇਗਾ। ਮੇਰੇ ਦਮਾਲੇ ਕਰਕੇ ਨਹੀਂ ਆਇਆ, ਨਹੀਂ ਤੇ ਮੈਂ ਵੀ ਜਾਣਾ ਸੀਗਾ। ਰੋਲਰ ਕੋਸਟਰ ਤੇ ਤਿਆਰੀ ਹੋ ਚੁੱਕੀ ਹੈ ਜੀ। ਦੇਖੋ ਹੁਣ ਕੀ ਐਕਸਪੀਰੀਅੰਸ ਹੁੰਦਾ ਦੋਵਾਂ ਦਾ, ਦੱਸਦੇ ਆ। ਇਹ ਤੂੰ ਕੋਈ ਨੂੰ ਰੋ ਦੇਖ ਮੰਮਾ।
ਕੋਈ ਨੂਰ, ਕੋਈ ਨੂਰ, ਕੋਈ ਨੂਰ, ਕੋਈ ਨੂਰ, ਕੋਈ ਨੂਰ।
ਉਧਰ ਬੇਟੇ, ਇੱਧਰ ਇੱਧਰ।
ਓਏ। ਲੋ ਜੀ, ਚੰਡੋਲ ਝੁੱਟੀ ਜਾ ਰਹੀ ਹੈ ਦੋਵੇਂ ਜਾਣੇ। ਮੈਂ ਤੇ ਮੇਰਾ ਕੋਹਿਨੂਰ ਇੱਥੇ ਬੈਠੇ ਆ। ਕੋਹਿਨੂਰ, ਕੋਹਿਨੂਰ, ਕੋਹਿਨੂਰ।